ਤੇ ਪੰਜਾਬ ਦੇ ਸੂਚਨਾ ਅਤੇ ਲੋਕ ਸੰਪਰਕ, ਉਚੇਰੀ ਸਿੱਖਿਆ ਤੇ ਭਾਸ਼ਾ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਪੰਜਾਬ ਸਰਕਾਰ ਦੀ ਰਹਿਨੁਮਾਈ ਦੇ ਵਿੱਚ ਭਾਸ਼ਾ ਵਿਭਾਗ ਪੰਜਾਬ ਦੇ ਵੱਲੋਂ ਮਨਾਏ ਗਏ ਪੰਜਾਬੀ ਮਾਹ 2024 ਦੇ ਵਿਦਾਇਗੀ ਸਮਾਰੋਹ ਮੌਕੇ ਤੇ ਭਾਸ਼ਾ ਭਵਨ ਪਟਿਆਲਾ ਵਿਖੇ ਮੁੱਖ ਮਹਿਮਾਨ ਵਜੋਂ ਸ਼ਮੂਲੀਅਤ ਕੀਤੀ ਗਈ। ਸੋ ਪੰਜਾਬੀ ਮਾਹ 2024 ਜਿੱਥੇ ਕਿ ਭਾਸ਼ਾ ਭਵਨ ਵਿਖੇ ਮੁੱਖ ਮਹਿਮਾਨ ਵਜੋਂ ਪਹੁੰਚੇ ਮੰਤਰੀ ਹਰਜੋਤ ਬੈਂਸ, ਜਿੱਥੇ ਕਿ ਪਟਿਆਲਾ ਦੇ ਵਿੱਚ ਜਿੱਥੇ ਕਿ ਭਾਸ਼ਾ ਵਿਭਾਗ ਵੱਲੋਂ ਵਿਦਾਇਗੀ ਸਮਾਰੋਹ ਮਨਾਇਆ ਜਾ ਰਿਹਾ ਸੀ ਤੇ ਉੱਥੇ ਹਰਜੋਤ ਬੈਂਸ ਦੇ ਵੱਲੋਂ ਸ਼ਿਰਕਤ ਕੀਤੀ ਗਈ ਹੈ।
ਇਹ ਜਿਹੜਾ ਨਵੰਬਰ ਮਹੀਨਾ ਹੈ, ਇਹ ਸਾਡਾ ਪੰਜਾਬੀ ਮਾਹ ਮਨਾਇਆ ਦੇ ਜਿਹੜਾ ਹੈ, ਇਸ ਨੂੰ ਮਨਾਇਆ ਜਾਂਦਾ ਹਰ ਸਾਲ ਮਾਂ ਬੋਲੀ ਦੇ ਯਾਦ ਦੇ ਵਿੱਚ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਭਾਸ਼ਾ ਵਿਭਾਗ ਦੇ ਵੱਲੋਂ ਜਿਹੜੇ ਆ ਪ੍ਰੋਗਰਾਮ ਕੀਤੇ ਜਾਂਦੇ ਆ ਤੇ ਇਸ ਵਾਰੀ ਵੀ ਕੀਤੇ ਗਏ ਤੇ ਅੱਜ ਉਸ ਦੀ ਸਮਾਪਤੀ ਸੀ, ਜਿੱਥੇ ਅੱਜ ਸਾਡੇ ਪੰਜਾਬ ਦੇ ਲੇਖਕਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਤੇ ਇਸ ਦੀ ਜਿਹੜੀ ਅੱਜ ਸੂਬਾ ਪੱਧਰੀ ਪ੍ਰੋਗਰਾਮ ਦੀ ਜਿਹੜੀ ਸਮਾਪਤੀ ਹੋਈ ਹੈ। ਤੇ ਮੈਂ ਆਪ ਸਭ ਦੇ ਰਾਹੀਂ ਵੀ ਇਹੀ ਬੇਨਤੀ ਕਰੂੰਗਾ ਜੀ ਕਿ ਅੱਜ ਦੇ ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ ਆਓ ਦੁਬਾਰਾ ਆਪਾਂ ਆਪਣੀ ਕਿਤਾਬਾਂ ਦੇ ਨਾਲ, ਆਪਣੇ ਵਿਰਸੇ ਦੇ ਨਾਲ ਜੁੜੀਏ। ਭਾਸ਼ਾ ਵਿਭਾਗ ਦੀ ਬਹੁਤ ਖੁੱਲ੍ਹੀ ਜਿਹੜੀ ਹੈ ਇੱਥੇ ਲਿਟਰੇਚਰ ਹੈ। ਤੁਸੀਂ ਜਿਹੜੇ ਖਾਸ ਕਰਕੇ ਪਟਿਆਲੇ ਸ਼ਹਿਰ ਦੇ ਲੋਕ ਹੈ, ਉਹ ਜ਼ਰੂਰ ਇੱਥੇ ਆਉਣ ਤੇ ਇੱਥੇ ਆ ਕੇ ਇੱਥੇ ਕਿਤਾਬਾਂ ਦੇ ਨਾਲ ਜੋ ਦੋਸਤੀ ਹੈ, ਇਹ ਕਿਤਾਬ ਇਨਸਾਨ ਦੀ ਸਭ ਤੋਂ ਜਿਹੜੀ ਵਧੀਆ ਦੋਸਤ ਹੈ, ਤਾਂ ਉਹ ਕਿਤਾਬਾਂ ਨੂੰ ਸਾਡੇ ਕੋਲ ਵੱਖ-ਵੱਖ ਜਿਹੜੀ ਬਹੁਤ ਖੁੱਲ੍ਹਾ ਲਿਟਰੇਚਰ ਹੈ, ਦੁਨੀਆ ਦਾ ਬੈਸਟ ਲਿਟਰੇਚਰ ਇੱਥੇ ਪੰਜਾਬੀ ਦੇ ਵਿੱਚ, ਹੋਰ ਵੀ ਭਾਸ਼ਾਵਾਂ 'ਚ ਜਿਹੜਾ ਅਵੇਲੇਬਲ ਹੈ, ਉਹ ਇੱਥੇ ਆਓ ਤੇ ਜ਼ਰੂਰ ਤੁਸੀਂ ਇਸ ਨੂੰ ਆਪਣੇ ਜੀਵਨ ਦਾ ਤੇ ਆਪਣੇ ਸਹਿਚਾਰ ਦਾ ਹਿੱਸਾ ਉਸ ਨੂੰ ਲੈ ਰਹੇ ਹਾਂ ਐਨਸੀਸੀ ਦੇ ਕੋਲ। ਦੇਖੋ ਜੀ, ਸਮੱਸਿਆਵਾਂ ਹਰ ਸਿਸਟਮ ਦੇ ਵਿੱਚ ਹਮੇਸ਼ਾ ਰਹਿਣਗੀਆਂ, ਪਰ ਸਾਡਾ ਇਹ ਹੈ ਕਿ ਅਸੀਂ ਭਾਸ਼ਾ ਵਿਭਾਗ ਨੂੰ ਤੇ ਜੋ ਇਹ ਇੰਨਾ ਖੁੱਲ੍ਹਾ ਸਾਡਾ ਵਿਰਸਾ, ਇਸ ਨੂੰ ਅਸੀਂ ਜੀਵਿਤ ਰੱਖੀਏ। ਤੇ ਮੈਨੂੰ ਲੱਗਦਾ ਕਿ ਜ਼ਫਰ ਸਾਹਿਬ ਦੇ ਆਉਣ ਦੇ ਨਾਲ ਇੱਕ ਜਿਹੜੀ ਨਵੀਂ ਊਰਜਾ ਹੈ ਉਹ ਬਿਲਕੁਲ ਲਵਾਂਗੇ।
ਸਾਹਿਤ ਸਦਨ ਨੂੰ ਸਰ ਵਾਪਸ ਦੇਣ ਲਈ ਪ੍ਰੋਸੈਸ।
ਉਹ ਸੈਟਰਡੇ ਕਰਕੇ ਇੱਥੋਂ ਤਾਂ ਖੁੱਲ੍ਹ ਗਿਆ।